ਸਤਿ ਸ੍ਰੀ ਅਕਾਲ ਮੇਰੇ ਵੀਰੋ। ਅੱਜ ਅਸੀਂ ਤੁਹਾਨੂੰ ਦੱਸਾਂਗੇ, ਜਦੋਂ ਚੱਲਦੀ ਮਸ਼ੀਨ ਦਾ ਰੇਡੀਏਟਰ ਲੀਕ ਹੋ ਜੇ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ। ਕੁਝ ਲੋਕ ਕੀ ਕਰਦੇ ਨੇ, ਇਹਦੇ ਵਿੱਚ ਹਲਦੀ ਪਾ ਦਿੰਦੇ ਆ, ਜਰਦਾ ਪਾ ਦਿੰਦੇ ਆ। ਇਹਦੇ ਨਾਲ ਮਸ਼ੀਨ ਦਾ ਜਿਹੜਾ ਰੇਡੀਏਟਰ, ਉਹਦੀਆਂ ਪਾਈਪਾਂ ਬੰਦ ਹੋ ਜਾਂਦੀਆਂ ਤੇ ਖਰਾਬ ਹੋ ਜਾਂਦਾ ਰੇਡੀਏਟਰ। ਆਪਣੇ ਕੋਲੇ ਕੋਈ ਹੱਲ ਨਹੀਂ ਹੁੰਦਾ ਜਦੋਂ ਰੇਡੀਏਟਰ ਲੀਕ ਹੋ ਜਾਂਦਾ ਸੀਜ਼ਨ ਦੇ ਵਿੱਚ। ਜੇ ਤਾਂ ਲਾਹੁੰਦੇ ਹਾਂ, ਕਣਕ ਦਾ ਸੀਜ਼ਨ ਇਹੋ ਜਿਹਾ ਹੁੰਦਾ ਏ, ਇੱਕ ਇੱਕ ਦਿਨ ਸਹਾਈ ਹੁੰਦਾ, ਇੱਕ ਇੱਕ ਘੰਟਾ ਸਹਾਈ ਹੁੰਦਾ ਇਹਦੇ ਵਿੱਚ। ਅੱਜ ਅਸੀਂ ਤੁਹਾਨੂੰ ਦੱਸਾਂਗੇ, ਸਾਡੇ ਨਾਲ ਇਹ ਦੋ ਵਾਰੀ ਘਟਨਾ ਹੋ ਗਈ। ਵਿਸ਼ਾਲ ਮਸ਼ੀਨ ਆਪਣੇ ਕੋਲ ਉੱਨੀ ਮਾਡਲ, ਇੱਕ ਵਾਰ ਸਾਡਾ ਤਾਂ ਕਣਕ ਦੇ ਸੀਜ਼ਨ ਦੇ ਵਿੱਚ ਪਹਿਲਾਂ ਹੋਇਆ ਤੇ ਇੱਕ ਵਾਰ ਆਹ ਸੀਜ਼ਨ ਦੇ ਵਿੱਚ ਹੋਇਆ। ਅਸੀਂ ਕੀ ਕੀਤਾ ਇਹਦੇ ਵਿੱਚ? ਅਸੀਂ ਆਪਣਾ ਜਦੋਂ ਇਹ ਰੇਡੀਏਟਰ ਲੀਕ ਹੋ ਗਿਆ, ਪਾਣੀ ਕੱਢ ਜਾਂਦਾ ਸੀ ਸਾਰਾ, ਅਸੀਂ ਇਹਦੇ ਵਿੱਚ ਈਸਵਾ ਗੋਲਡ ਦੀਆਂ ਪੁੜੀਆਂ ਆਉਂਦੀਆਂ ਨੇ ਜੀ, ਈਸਵਾ ਗੋਲਡ ਦਾ ਬੁਰਾਦਾ, ਉਹਦੀਆਂ ਅਸੀਂ ਤਿੰਨ ਪੁੜੀਆਂ ਪਾ ਕੇ ਪਾਣੀ ਪਾਤਾ। ਜਦੋਂ ਪਾਣੀ ਸਾਰਾ ਖਤਮ ਹੋ ਗਿਆ, ਤਿੰਨ ਪੁੜੀਆਂ ਪਾ ਕੇ ਇਹਦੇ ਵਿੱਚ ਪਾਣੀ ਪਾਤਾ। ਤੇ ਜਦੋਂ ਅਸੀਂ ਪਹਿਲੇ ਸੀਜ਼ਨ ਪਾਇਆ ਸੀ, ਉਦੋਂ ਵੀ ਸਾਡਾ ਸਾਰਾ ਸੀਜ਼ਨ ਲੱਗ ਗਿਆ ਸੀ। ਹੁਣ ਅਸੀਂ ਦੂਜੇ ਸੀਜ਼ਨ ਫੇਰ ਇਹੀ ਕੰਮ ਹੋ ਗਿਆ ਸਾਡਾ, ਫੇਰ ਜੋੜ ਪੱਟਿਆ ਗਿਆ ਉਹ ਦੋ ਤਿੰਨ ਸੀਜ਼ਨਾਂ ਬਾਅਦ। ਤੇ ਇਸ ਵਾਰ ਵੀ ਅਸੀਂ ਉਹੀ ਈਸਵਾ ਗੋਲਡ ਦੇ ਬੁਰਾਦੇ ਦੀਆਂ ਤਿੰਨ ਪੁੜੀਆਂ ਪਾ ਤੀਆਂ ਇਹ 'ਚ ਤੇ ਮਸ਼ੀਨ ਚੱਲ ਰਹੀ ਹੈ, ਕੋਈ ਦਿੱਕਤ ਨਹੀਂ। ਤੁਸੀਂ ਵੀ ਇਦਾਂ ਕਰ ਸਕਦੇ ਹੋ, ਈਸਵਾ ਗੋਲਡ ਦਾ ਬੁਰਾਦਾ ਪਾ ਕੇ ਤੇ ਸੀਜ਼ਨ ਲੱਗ ਸਕਦਾ ਆਪਣਾ ਵਧੀਆ। ਉਹ ਤੋਂ ਬਾਅਦ ਚੋਂ ਸੀਜ਼ਨ ਲੱਗੇ ਤੋਂ ਬਾਅਦ ਲਾਹ ਕੇ ਇਹਨੂੰ ਚੱਲ ਟਾਂਕਾ ਟੂੰਕਾ ਲੱਗ ਜਾਂਦਾ। ਸੀਜ਼ਨ ਦੇ ਵਿੱਚ ਔਖਾ ਹੋ ਜਾਂਦਾ, ਸੀਜ਼ਨ ਦੇ ਵਿੱਚ ਇਹ ਚੀਜ਼ ਆ ਜਿਹੜੀ ਆਪਣਾ ਡੰਗ ਲਾ ਸਕਦੇ ਹੋ। ਧੰਨਵਾਦ ਜੀ।